ਹੋ ਜਾਣਾ ਆ ਜਾਂਦੇ। ਮੈਨੂੰ ਸੈਂਡ ਕਰੀ, ਮੈਨੂੰ ਫੋਨ ਤੇ ਜਾਣੇ ਆ। ਹਾਂ, ਭੇਜ ਦੂੰਗੀ ਸਾਰੇ ਨੂੰ।
ਮਾਤਾ ਜੀ ਸਾਡੇ ਸ਼ਹਿਰ ਚ ਆਏ ਨੇ, ਧੰਨ ਗੁਰੂ ਤੇਗ ਬਹਾਦਰ ਸਾਹਿਬ ਸਾਡੇ ਸ਼ਹਿਰ ਚ ਆਏ ਨੇ, ਕਰੋ ਦਰਸ਼ਨ। ਪ੍ਰਸ਼ਾਦ ਲੈ ਲਓ, ਪ੍ਰਸ਼ਾਦ ਲੈ ਲਓ ਬਾਬਾ ਜੀ, ਪ੍ਰਸ਼ਾਦ।
ਇਹ ਨਹੀਂ ਪੈਸੇ ਦੇ ਬਾਜੀ ਆ ਵੀ ਫੜਾਏ।
ਅਜੇ ਪੇਜ ਨਹੀਂ ਕਹਿੰਦੇ ਬਣਿਆ। ਪ੍ਰਧਾਨ ਜੀ, ਕੀ ਕਹੋਗੇ, ਅੱਜ ਕਿੰਨਾ ਉਤਸ਼ਾਹ ਹੈ?
ਅੱਜ ਦੇਖੋ, ਬਹੁਤ ਹੀ ਇਤਿਹਾਸਕ ਦਿਨ ਆ। ਅੱਜ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਤਿੰਨ ਸੌ ਸਾਲ, ਪੰਜਾਹ ਸਾਲ ਜਿਹੜੇ ਸ਼ਤਾਬਦੀ ਜਿਹੜੀ ਹੈ ਸਾਰੇ ਸੰਸਾਰ ਭਰ ਵਿੱਚ ਮਨਾਈ ਜਾ ਰਹੀ ਆ, ਸ਼ਹੀਦ ਭਾਈ ਸਤੀ ਦਾਸ, ਭਾਈ ਮਤੀ ਦਾਸ ਜੀ ਦੇ ਨਾਲ ਉਹਨਾਂ ਦੇ। ਔਰ ਮੈਂ ਸਮਝਦਾ ਇਹ ਅੱਜ ਸਾਰਾ ਸਿੱਖ ਜਗਤ ਨਹੀਂ, ਮਨੁੱਖਤਾ ਨੂੰ ਪਿਆਰ ਕਰਨ ਵਾਲੇ, ਇਨਸਾਨੀਅਤ ਨੂੰ ਪਿਆਰ ਕਰਨ ਵਾਲੇ, ਧਰਮ ਤੋਂ ਉੱਪਰ ਉੱਠ ਕੇ ਜਿਨ੍ਹਾਂ ਨੇ ਜਿਨ੍ਹਾਂ ਨੂੰ ਹਿੰਦ ਦੀ ਚਾਦਰ ਖਿਤਾਬ ਮਿਲਿਆ, ਜਿਨ੍ਹਾਂ ਹਿੰਦੂਆਂ ਦੀ ਰੱਖਿਆ ਲਈ ਇੱਕ ਆਪਣੇ ਜਿਹੜੇ ਸੰਦੇਸ਼ ਦਿੱਤਾ ਵੀ ਜਿਹੜਾ ਨਿਮਰਤਾ ਦਾ ਸ਼ਹਾਦਤ ਲਈ ਭਾਈ, ਉਹਨੂੰ ਅੱਜ ਨਤਮਸਤਕ ਹੋਣ ਵਾਲੇ ਸਾਰੇ ਸੰਸਾਰ ਭਰ ਦੇ ਸੰਗਤਾਂ ਅੱਜ ਸੜਕਾਂ ਤੇ ਨੇ, ਅੱਜ ਨਗਰ ਕੀਰਤਨ ਆ ਰਹੇ ਨੇ ਔਰ ਉਹਨਾਂ ਦੇ ਸਵਾਗਤ ਵਾਸਤੇ, ਗੁਰੂ ਮਹਾਰਾਜ ਦੇ ਨਤਮਸਤਕ ਹੋਣ ਵਾਸਤੇ ਅੱਜ ਅਸੀਂ ਇੱਥੇ ਖੜੇ ਹਾਂ। ਔਰ ਅਸਾਮ ਤੋਂ ਆ ਰਿਹਾ ਹੈ ਤੋ ਉਹ ਬੜੀ ਗੁਰੂ ਦੀ ਕਿਰਪਾ ਵਾ, ਅੱਜ ਇਹ ਅਨੰਦਪੁਰ ਸਾਹਿਬ ਸਾਰੇ ਸੰਗਤਾਂ ਨੇ ਜਾਣਾ ਵਾ ਔਰ ਸਾਰੀ ਸੰਗਤ ਨੂੰ ਜਿਉਂ ਉੱਥੋਂ ਰਾਤ ਦਾ ਠਹਿਰਾਅ ਮੋਹਾਲੀ 'ਚ ਸੀ, ਬੜੀ ਮੋਹਾਲੀ ਦੀ ਸੰਗਤ ਸਾਰੀ ਕਰਮਾਂ ਵਾਲੀ ਕਰਮਾਂ ਵਾਲੀ ਆ। ਸਮੁੱਚਾ ਸ਼ਹਿਰ ਅੱਜ ਜਿਹੜਾ ਵਾ ਉਹ ਸੰਗਤਾਂ ਦਾ ਸਵਾਗਤ ਕਰਨ ਵਾਸਤੇ ਖੜਾ ਵਾ।
ਦਾਸ ਦਾ ਨਾਮ?
ਕੁਲਜੀਤ ਸਿੰਘ ਬੇਦੀ, deputy mayor Mohali.
Madam ਜੀ, ਕੀ ਨਾਂ ਹੈ, ਕੀ ਕਹੋਗੇ ਅੱਜ?
ਮੈਂ ਬਲਜੀਤ ਕੌਰ ਹਾਂ ਜੀ, ਇੱਥੋਂ ਦੀ ਮਿਊਨਿਸਪਲ ਕੌਂਸਲਰ ਹਾਂ। ਹਾਂ, ਮੋਹਾਲੀ ਦੀ। ਹਾਂਜੀ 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 ਮੋਹਾਲੀ ਦੀ ਮਿਊਨਿਸਪਲ ਕੌਂਸਲਰ ਹੈ ਇੱਧਰ ਵਾਰਡ ਨੰਬਰ ਸੱਤ ਦੇ ਵਿੱਚੋਂ। ਅੱਜ ਸਾਡਾ ਬਹੁਤ ਸਾਡੇ ਲਈ ਮਾਣ ਵਾਲੀ ਗੱਲ ਹੈ ਕਿ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਅਸੀਂ ਮਨਾ ਰਹੇ ਹਾਂ। ਅੱਜ ਨਗਰ ਕੀਰਤਨ ਆ ਰਿਹਾ ਭਾਈ ਸਤੀ ਦਾਸ, ਭਾਈ ਮਤੀ ਦਾਸ ਤੇ ਭਾਈ ਦਿਆਲਾ ਜੀ ਦੇ। ਹਾਂ, ਬਿਲਕੁਲ ਬਿਲਕੁਲ, ਬਹੁਤ ਵਧੀਆ ਤਰੀਕੇ ਨਾਲ। ਹਾਂ, ਅਸਾਮ ਤੋਂ ਆ ਰਿਹਾ। ਹਾਂਜੀ ਹਾਂਜੀ, ਉਧਰੋਂ ਆ ਰਿਹਾ ਬਿਲਕੁਲ। ਸਾਰੇ ਹੁਣੇ ਫਤਿਹਗੜ੍ਹ ਸਾਹਿਬ ਜਾਣਾ ਹੈ। ਪਹਿਲਾਂ ਇਹ ਉਧਰ ਅੰਬ ਰਾਤੀ ਅੰਬ ਸਾਹਿਬ ਰੁਕਿਆ ਸੀਗਾ ਤੇ ਹੁਣ ਇੱਧਰ ਆ ਤਿੰਨ ਪੰਜ ਤੋਂ ਹੋ ਕੇ ਸਾਡੇ ਪੀਸੀਐਲ ਤੋਂ ਫਿਰ ਸਿੰਘ ਸ਼ਹੀਦਾਂ ਜਾਂਦੇ ਹੋਏ ਗੁਰੂ ਸਾਹਿਬ ਜਾਊਗਾ। ਹਾਂ, ਤੇ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਹੈ ਔਰ ਸਾਡੇ ਲਈ ਤਾਂ ਇਹ ਦੇਖ ਕੇ ਮਾਣ ਵਾਲੀ ਗੱਲ ਹੈ, ਹੈ ਨਾ? ਹਾਂਜੀ ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਵਰਿੰਦਰ ਸਿੰਘ ਜੀ ਤੇ ਵੈਸੇ ਤਾਂ ਲੁਧਿਆਣੇ ਦੇ ਰਹਿਣ ਵਾਲੇ ਅਸੀਂ, ਤੇ ਤਿੰਨ ਮੰਥ ਹੋ ਗਏ ਜੀ ਗੁਰਦੁਆਰਾ ਧੋਬੜੀ ਸਾਹਿਬ ਤੋਂ ਅਸਾਮ ਤੋਂ ਨਗਰ ਕੀਰਤਨ ਅ, ਸਾਢੇ ਤਿੰਨ ਸੌ ਸਾਲਾਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸ਼ਹੀਦੀ ਗੁਰਪੁਰਬ ਅਤੇ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਮਹਾਨ ਸ਼ਹੀਦਾਂ ਨੂੰ ਤੇ ਯਾਦ ਕਰਦੇ ਹੋਇਆ ਇਹ ਨਗਰ ਕੀਰਤਨ ਤਿੰਨ ਅ, ਮਹੀਨੇ ਤੋਂ ਚੱਲ ਰਿਹਾ ਜੀ। ਵੱਖ-ਵੱਖ ਸੂਬਿਆਂ ਤੋਂ, ਸ਼ਹਿਰਾਂ ਤੋਂ, ਕਸਬਿਆਂ ਤੋਂ, ਪਿੰਡਾਂ ਤੋਂ ਹੁੰਦਾ ਹੋਇਆ ਪੰਜਾਬ ਦੀ ਧਰਤੀ ਤੇ ਪੁੱਜਿਆ ਜੀ। ਤੇ ਅੱਜ ਹਾਂਜੀ ਅਸੀਂ ਨਾਲ ਤੁਰੇ ਆ ਰਹੇ ਹਾਂ ਜੀ, ਨਾਲ ਨਗਰ ਕੀਰਤਨ ਦੇ ਸੰਗਤ ਬਹੁਤ ਜ਼ਿਆਦਾ ਸਾਡੇ ਨਾਲ।
ਤਿੰਨ ਮਹੀਨੇ ਹੋ ਗਏ?
ਹਾਂਜੀ ਹਾਂਜੀ ਤਿੰਨ ਮੰਥ ਹੋ ਗਏ ਜੀ ਤੇ ਨਗਰ ਕੀਰਤਨ ਨਾਲ ਅਸੀਂ ਆ ਰਹੇ ਹਾਂ ਜੀ। ਅੱਜ ਰਾਤ ਗੁਰਦੁਆਰਾ ਅੰਮ੍ਰਿਤਸਰ ਸਾਹਿਬ ਵਿੱਚ ਪਹੁੰਚ ਗਿਆ ਸੀ ਤੇ ਹੁਣ ਚੰਡੀਗੜ੍ਹ ਤੋਂ ਆਪਾਂ ਚੱਲ ਕੇ ਫਤਿਹਗੜ੍ਹ ਸਾਹਿਬ ਸਮਾਪਤੀ ਹੋਏਗੀ, ਰਾਤ ਦੀ ਸਟੇ ਆ ਜੀ। ਤੇ ਸ- ਹਾਂਜੀ, ਅ, ਉਸ ਤੋਂ ਬਾਅਦ ਫਿਰ ਤੇਈ ਤਰੀਕ ਨੂੰ ਅਨੰਦਪੁਰ ਸਾਹਿਬ ਸਾਰੀ ਸਮਾਪਤੀ ਹੋਏਗੀ ਨਗਰ ਕੀਰਤਨ ਦੀ।
ਕੌਣ ਅਗਵਾਈ ਕੌਣ ਕਰ ਰਿਹਾ?
ਅਗਵਾਈ ਅ, ਹਰਜਿੰਦਰ ਸਿੰਘ ਧਾਬੀ ਜੀ ਕਰ ਰਹੇ ਨੇ, ਪ੍ਰਧਾਨ ਸਾਹਿਬ। ਹਾਂਜੀ, ਤੇ ਕਾਫੀ ਮਤਲਬ ਸ਼ਖਸੀਅਤ ਬਹੁਤ ਨਾਲ ਹੈਗੀ ਆਪਣੇ। ਪਿੱਛੇ ਦੇਖ ਸਕਦੇ ਹੋ ਜੀ ਕਿੱਡਾ ਕਾਫਲਾ ਜੀ ਨਗਰ ਕੀਰਤਨ ਦਾ, ਤੇ ਸੰਗਤ ਬਹੁਤ ਉਤਸ਼ਾਹ ਜੀ, ਸੰਗਤ ਸ਼ਰਧਾ ਬਹੁਤ ਹੈ ਜੀ। ਪਹਿਲੀ ਗੱਲ ਤੇ ਤੁਸੀਂ ਆ ਦੇਖ ਸਕਦੇ ਹੋ ਸ਼ਰਧਾ ਕਿੰਨੀ ਆ, ਸ਼ਰਧਾ ਦੇ ਨਾਲ ਹੀ ਸੰਗਤ ਇੰਨੀ ਖੜੀ ਹੋਈ ਆ ਨਾ। ਅਸੀਂ ਬਾਰਾਂ ਵਜੇ ਵੀ ਤੁਰੇ ਹੁੰਦੇ ਆ, ਜਦੋਂ ਅ, ਰਾਤ ਨੂੰ ਪਹੁੰਚਦੇ ਆ ਤੇ ਸਾਨੂੰ ਰੋਡ ਤੇ ਸੰਗਤ ਦਿਖਦੀ ਹੈ ਜੀ, ਇੰਨੀ ਸੰਗਤ ਹੁੰਦੀ ਹੈ ਜੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ, ਪੰਜ ਪਿਆਰੇ ਸਾਹਿਬਾਨ, ਪੰਥ ਦੀਆਂ ਸਰਮੌਰ ਹਸਤੀਆਂ ਔਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਛਤਰ ਛਾਇਆ ਹੇਠ ਇਹ ਜਿਹੜਾ ਮਹਾਨ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਸਮਾਰੋਹ ਨੂੰ ਸਮਰਪਿਤ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੂੰ ਪ੍ਰਣਾਮ ਕਰਦਾ ਹੋਇਆ ਇਹ ਜਿਹੜਾ ਨਗਰ ਕੀਰਤਨ ਚੱਲ ਰਿਹਾ ਹੈ, ਇਹ ਅਸਾਮ ਧੋਬੜੀ ਘਾਟ ਤੋਂ ਸ਼ੁਰੂ ਹੋਇਆ ਸੀ ਔਰ ਲਗਾਤਾਰ ਦੇਸ਼ ਦੁਨੀਆ ਦੇ ਵਿੱਚ ਇਸ ਨਗਰ ਕੀਰਤਨ ਦੀ ਇੱਕ ਵੱਖਰੀ ਮਿਸਾਲ ਇਹ ਹੈ ਕਿ ਸੰਗਤਾਂ ਲਗਾਤਾਰ ਪੈਦਲ ਇਹਦੇ ਨਾਲ ਚੱਲ ਰਹੀਆਂ ਨੇ ਔਰ ਲੱਖਾਂ ਦੀ ਤਾਦਾਦ ਵਿੱਚ ਸੰਗਤਾਂ ਇਸ ਨਗਰ ਕੀਰਤਨ ਦੇ ਵਿੱਚ ਚੱਲ ਰਹੀਆਂ ਨੇ। ਸੋ ਮੈਂ ਪੰਥ ਦੀਆਂ ਸਮੂਹ ਜਥੇਬੰਦੀਆਂ ਨੂੰ, ਦਲ ਪੰਥ ਨੂੰ, ਸਿੱਖ ਸੰਗਤਾਂ ਨੂੰ ਇਹੋ ਹੀ ਬੇਨਤੀ ਕਰਾਂਗਾ ਕਿ ਮੌਜੂਦਾ ਸਮੇਂ ਦੇ ਵਿੱਚ ਜਿਹੜੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸਾਢੇ ਤਿੰਨ ਸੌ ਸਾਲ ਪਹਿਲਾਂ ਹੋਈ ਸ਼ਹਾਦਤ ਨੂੰ ਆਪਾਂ ਲੱਖ ਲੱਖ ਪ੍ਰਣਾਮ ਕਰੀਏ ਔਰ ਪੰਥ ਦੀ ਚੜ੍ਹਦੀ ਕਲਾ ਵਾਸਤੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਦਾ ਮਿਸ਼ਨ, ਜੋ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਹੈ, ਉਹਨੂੰ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਵੀ ਨਤਮਸਤਕ ਹੋਣ ਲਈ ਪ੍ਰਧਾਨ ਮੰਤਰੀ ਸਾਹਿਬ ਨੂੰ ਚਾਹੀਦਾ ਹੈ ਕਿ ਉਹ ਇੱਕ ਵਿਸ਼ੇਸ਼ ਇਜਲਾਸ ਬੁਲਾਉਣ ਪਾਰਲੀਮੈਂਟ ਦੇ ਅੰਦਰ ਔਰ ਸੰਯੁਕਤ ਰਾਸ਼ਟਰ ਦੇ ਵਿੱਚ ਇੱਕ ਸੌ ਪਚਾਨਵੇਂ ਮੁਲਕਾਂ ਦੇ ਅੰਦਰ ਵੀ ਸਾਡੀ ਆਵਾਜ਼ ਜਿਹੜੀ ਉਹ ਜਾਣੀ ਚਾਹੀਦੀ ਹੈ, ਕਿਉਂਕਿ ਗਲੋਬਲ ਵਾਈਜ਼ ਅਸੀਂ ਇੱਕ ਪਿੰਡ ਦੇ ਵਿੱਚ ਵਿਚਰ ਰਹੇ ਹਾਂ ਔਰ ਦੁਨੀਆ ਭਰ ਦੇ ਵਿੱਚ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਜੋ ਉਹਨਾਂ ਨੇ ਪਰਉਪਕਾਰ ਕੀਤੇ ਆ ਮਨੁੱਖਤਾ ਦੇ ਭਲੇ ਲਈ। ਜਿੱਥੇ ਹਿੰਦ ਹਕੂਮਤ ਦਾ ਫਰਜ਼ ਬਣਦਾ ਕਿ ਸਾਡੇ ਬੰਦੀ ਸਿੰਘ ਰਿਹਾ ਕਰਨ, ਕੌਮ ਦੇ ਜਜ਼ਬਾਤਾਂ ਨੂੰ ਸਮਝਣ, ਉੱਥੇ ਆ ਜੋ ਨਵੰਬਰ ਮਹੀਨੇ ਦੇ ਵਿੱਚ ਸਿੱਖ ਕੌਮ ਦੀ ਨਸਲਕੁਸ਼ੀ ਚੁਰਾਸੀ ਦੇ ਵਿੱਚ ਕੀਤੀ ਗਈ, ਉਹਦੇ ਦੋਸ਼ੀਆਂ ਨੂੰ ਵੀ ਸਜ਼ਾਵਾਂ ਮਿਲਣੀਆਂ ਚਾਹੀਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾ ਬਾਪਾ ਜੀ, ਕਿੱਧਰ ਅੱਜ?
ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਤਿੰਨ ਸੌ ਪੰਜਾਹ ਸਾਲਾ ਸ਼ਤਾਬਦੀ ਜੋ ਸ- ਪੁਰਬ ਮਨਾ ਰਹੇ ਹਾਂ, ਉਸ ਨੂੰ ਸਮਰਪਿਤ ਅੱਜ ਦਾ ਜੋ ਨਗਰ ਕੀਰਤਨ ਗੁਰਦੁਆਰਾ ਧੋਬੜੀ ਸਾਹਿਬ ਅਸਾਮ ਤੋਂ ਚੱਲਿਆ ਸੀ, ਅੱਜ ਉਹ ਆਪਣੇ ਅੱਠ ਪੜਾਅ ਤੇ ਆਉਂਦਾ ਹੋਇਆ ਰਾ- ਰਾਤੀ ਗੁਰਦੁਆਰਾ ਅੰਬ ਸਾਹਿਬ ਵਿਖੇ ਵਿਸ਼ਰਾਮ ਕੀਤਾ। ਹੁਣ ਅੰਬ ਸਾਹਿਬ ਤੋਂ ਚੱਲ ਚੁੱਕਿਆ ਹੈ, ਜੋ ਕਿ ਅੰਬ- ਅ, ਸੱਤ ਫੇਜ਼ ਦੀ ਮਾਰਕੀਟ ਤੋਂ ਹੁੰਦਾ ਹੋਇਆ, ਤਿੰਨ ਪੰਜ ਦੀਆਂ ਲਾਈਟਾਂ ਤਿੰਨ ਪੰਜ ਦੀਆਂ ਲਾਈਟਾਂ ਤੋਂ ਹੁੰਦਾ ਹੋਇਆ, ਰਾਧ ਸੁਆਮੀ ਲਾਈਟਾਂ ਤੋਂ ਸਿੱਧਾ ਇਹ ਗੁਰਦੁਆਰਾ ਸਿੰਘ ਸ਼ਹੀਦਾਂ ਸੋਹਾਣਾ ਤੋਂ ਹੁੰਦਾ ਹੋਇਆ ਸ- ਰਾਤ ਨੂੰ ਵਿਸ਼ਰਾਮ ਜੋ ਹੈ ਫਤਿਹਗੜ੍ਹ ਸਾਹਿਬ ਕੀਤਾ ਜਾਵੇਗਾ। ਸਮੂਹ ਇਕਹੱਤਰ ਸੈਕਟਰ ਦੀਆਂ ਸੰਗਤਾਂ ਵੱਲੋਂ ਵੀ ਸੰਗਤਾਂ ਦੇ ਸਵਾਗਤ ਲਈ- ਦੇ ਲਈ ਸਟਾਲ ਲਾਇਆ ਗਿਆ ਹੈ, ਜੋ ਕਿ ਸੰਗਤਾਂ ਵੱਲੋਂ ਅ, ਅ, ਕੇਲਿਆਂ ਦਾ ਅਤੇ ਪਾਣੀ ਦਾ ਲੰਗਰ ਵਰਤਾਇਆ ਜਾਵੇਗਾ। ਸੋ ਵਾਹਿਗੁਰੂ ਕਿਰਪਾ ਕਰੇ, ਸਾਰੀਆਂ ਸੰਗਤਾਂ ਨੂੰ ਇਸੇ ਤਰ੍ਹਾਂ ਚੜ੍ਹਦੀ ਕਲਾ ਸੇਵਾ ਕਰਨ ਦਾ ਮਾਣ ਬਖਸ਼ਦੇ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨੌਵੀਂ ਪਾਤਸ਼ਾਹੀ।
ਨੌਵੀਂ ਪਾਤਸ਼ਾਹੀ ਸ੍ਰੀ ਗੁਰੂ ਤੇਗ ਮਹਾ- ਬਹਾਦਰ ਮਹਾਰਾਜ ਜੀ ਦਾ ਇਹ ਜੋ ਹੈ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਪੁਰਬ ਮਨਾਇਆ ਜਾ ਰਿਹਾ ਹੈ ਅਤੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਤਿੰਨ ਸੌ ਪੰਜਾਹ ਸਾਲਾ ਗੁਰਾਈ ਦਿਵਸ ਵੀ ਨਾਲ ਨਾਲ ਮਨਾਇਆ ਜਾ ਰਿਹਾ ਹੈ। ਸੋ ਇਸ ਨੂੰ ਨਾ- ਗੁਰੂ ਨਾਨਕ ਨਾਮ ਲੇਵਾ ਸੰਗਤਾਂ ਜਿੱਥੇ ਵੀ ਰਹਿ ਰਹੀਆਂ ਹਨ, ਬੜੀ ਚੜ੍ਹਦਾ ਚੜ੍ਹਦੀ ਕਲਾ ਅਤੇ ਉਤਸ਼ਾਹ ਦੇ ਨਾਲ ਮਨਾ ਰਹੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।